ਇੱਕ ਦਿਨ ਚ ਪੜ੍ਹ ਕੇ ਕਿਹੜਾ ਤੂੰ ਡੀ. ਸੀ. ਲੱਗ ਜਾਣਾ ਹੈ? ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਵੀ ਅਸੀਂ ਇੱਕ ਬੜਾ ਗੰਭੀਰ ਵਿਸ਼ਾ ਲੈ ਕੇ ਆਏ ਹਾਂ, ਜਿਹੜਾ ਕਿ ਆਮ ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਤਾਂ ਖਾਸ ਕਰਕੇ, ਸ਼ਹਿਰਾਂ ਦਾ ਮੈਨੂੰ ਨਹੀਂ ਪਤਾ, ਪਰ ਪਿੰਡਾਂ ਦੇ ਵਿੱਚ ਨਾ ਅਕਸਰ ਕੁਝ ਲੋਕ ਜਾਂ ਕੁਝ ਮਾਪੇ ਜਾਂ ਕੁਝ ਦਾਦਾ ਦਾਦੀ ਕਈ ਵਾਰ ਇਹ ਬੋਲ ਦਿੰਦੇ ਆ ਕਿ ਇੱਕ ਦਿਨ ਚ ਪੜ੍ਹ ਕੇ ਕਿਹੜਾ ਇਹਨੇ ਡੀ. ਸੀ. ਲੱਗ ਜਾਣਾ ਹੈ? ਤੇ ਕੋਈ ਗੱਲ ਨਹੀਂ, ਅੱਜ ਦੇ ਦਿਨ ਇਹਨੂੰ ਛੁੱਟੀ ਕਰ ਲੈਣ ਦੇ। ਤੇ ਕਿਸੇ ਦਿਨ ਕੀ ਹੁੰਦਾ ਹੈ, ਅੱਜ ਬਾਰਿਸ਼ ਹੈ, ਰਹਿਣ ਦੇ, ਕੀ ਗੱਲ ਹੈ, ਇੱਕ ਦਿਨ ਚ ਕਿਹੜਾ ਇਹਨੇ ਡੀ. ਸੀ. ਲੱਗ ਜਾਣਾ ਹੈ, ਅੱਜ ਛੁੱਟੀ ਕਰ ਲੈ। ਅੱਜ ਸਰਦੀ ਬਹੁਤ ਹੈ, ਅੱਜ ਨਾ ਜਾਈਂ, ਇੱਕ ਦਿਨ ਚ ਕਿਹੜਾ ਇਹਨੇ ਡੀ. ਸੀ. ਲੱਗ ਜਾਣਾ ਹੈ, ਅੱਜ ਛੁੱਟੀ ਕਰ ਲੈ। ਸੋ ਅੱਜ ਗਰਮੀ ਬਹੁਤ ਹੈ, ਇਸ ਕਰਕੇ ਬੱਚੇ ਨੂੰ ਨਾ ਭੇਜੋ, ਕਿਉਂਕਿ ਇੱਕ ਦਿਨ ਦੇ ਵਿੱਚ ਕਿਹੜਾ ਇਹਨੇ ਡੀ. ਸੀ. ਲੱਗ ਜਾਣਾ ਹੈ। ਅੱਜ ਬੱਚੇ ਦੇ ਮਾਮੇ ਦਾ ਵਿਆਹ ਹੈ, ਜੇ ਇੱਕ ਦਿਨ ਛੁੱਟੀ ਕਰੂਗਾ ਕੀ ਹੋ ਜਾਊਗਾ, ਇੱਕ ਦਿਨ ਦੇ ਵਿੱਚ ਕਿਹੜਾ ਇਹਨੇ ਡੀ. ਸੀ. ਲੱਗ ਜਾਣਾ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ, ਇਹ ਮੈਂ ਕੁਝ ਕੁ ਉਦਾਹਰਨਾਂ ਤੁਹਾਨੂੰ ਦਿੱਤੀਆਂ। ਪਤਾ ਨਹੀਂ ਇੱਕ ਸਾਲ ਦੇ ਵਿੱਚ ਇੱਕ ਇੱਕ ਦਿਨ ਕਰਕੇ ਅਸੀਂ ਕਿੰਨੀ ਕੁ ਵਾਰ ਬੱਚੇ ਨੂੰ ਇਹ ਛੁੱਟੀਆਂ ਕਰਵਾ ਦਿੰਦੇ ਆ, ਜਿਹੜੀਆਂ ਕਿ ਜ਼ਰੂਰੀ ਨਹੀਂ ਵੀ ਹੁੰਦੀਆਂ। ਸੋ ਦੋਸਤੋ, ਇੱਕ ਗੱਲ ਨਾ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ, ਇਹ ਸਾਰੇ ਮਾਪਿਆਂ ਨੇ ਧਿਆਨ ਦੇ ਵਿੱਚ ਰੱਖਣੀ ਹੈ। ਇੱਕ ਨਾ ਬਹੁਤ ਪੁਰਾਣੀ ਕਹਾਵਤ ਹੈ ਕਿ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਉਹ ਕਹਿੰਦੇ ਕਿਸੇ ਦੇ ਖੇਤ ਦੇ ਵਿੱਚੋਂ ਇੱਕ ਸਹਾ ਲੰਘ ਗਿਆ, ਤੇ ਮਤਲਬ ਉਹ ਸਹੇ ਨੂੰ ਸੀਰੀਅਸਲੀ ਬਹੁਤਾ ਲਿੱਤਾ ਉਹਨੇ। ਚਲੋ ਮੈਨੂੰ ਪੂਰਾ ਉਹਦੇ ਬਾਰੇ ਚ ਪੂਰੀ ਜਾਣਕਾਰੀ ਨਹੀਂ ਹੈ ਵੀ ਕਿਵੇਂ ਹੈ, ਪਰ ਮੈਂ ਇਹ ਕਹਾਵਤ ਜ਼ਰੂਰ ਸੁਣੀ ਹੋਈ ਹੈ। ਇਹਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ ਕਿ ਉਹਨੂੰ ਜਦੋਂ ਕਿਸੇ ਨੇ ਪੁੱਛਿਆ ਵੀ ਤੂੰ ਇੰਨੀ ਟੈਨਸ਼ਨ ਇਹਦੀ ਕਿਉਂ, ਉਹ ਕਹਿੰਦਾ ਵੀ ਗੱਲ ਸਹੇ ਦੀ ਨਹੀਂ ਵੀ ਸਹਾ ਲੰਘ ਗਿਆ ਮੇਰੇ ਖੇਤ ਦੇ ਵਿੱਚੋਂ, ਗੱਲ ਹੈ ਪਹੇ ਦੀ। ਜਿੱਥੋਂ ਜਿੱਥੋਂ ਇਹ ਸਹਾ ਲੰਘਿਆ ਹੈ ਨਾ ਸਹਾ, ਉੱਥੋਂ ਪਹਾ ਬਣ ਜਾਣਾ ਹੁਣ, ਕਿਉਂਕਿ ਉਹਦੇ ਪਿੱਛੇ ਕੋਈ ਹੋਰ ਜਾਊ, ਉਹਦੇ ਪਿੱਛੇ ਕੋਈ ਹੋਰ ਜਾਊ, ਮੇਰੇ ਤਾਂ ਰਸਤਾ ਬਣ ਜਾਣਾ ਇਹ। ਸੋ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਗੱਲ ਇੱਕ ਦਿਨ ਦੀ ਛੁੱਟੀ ਦੀ ਨਹੀਂ ਹੈ, ਗੱਲ ਇਹ ਹੈ ਇੱਕ ਇੱਕ ਦਿਨ ਕਰਕੇ ਕਿੰਨੀਆਂ ਛੁੱਟੀਆਂ ਉਸ ਬੱਚੇ ਦੀਆਂ ਹੋ ਜਾਣੀਆਂ। ਹੁਣ ਸੋਚ ਕੇ ਦੇਖੋ, ਤੁਹਾਡਾ ਬੱਚਾ ਹੈ, ਉਹ ਕਿਸੇ ਇੱਕ ਹਫ਼ਤਾ ਆਪਾਂ ਲਗਾ ਲਓ ਕਿ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦੇ ਇੱਕ ਟਾਈਮ ਟੇਬਲ, ਇੱਕ ਸ਼ੈਡਿਊਲ ਬਣਿਆ ਹੁੰਦਾ ਹਰ ਸਕੂਲ ਦਾ, ਜਿਹਦੇ ਵਿੱਚ ਕਦੋਂ ਕਿਹੜਾ ਕੰਮ ਕਿਵੇਂ ਕਰਵਾਇਆ ਜਾਣਾ ਹੈ, ਕਦੋਂ ਸਮਝਾਇਆ ਜਾਣਾ ਹੈ, ਕਦੋਂ ਸਿਸਟਮ ਬਣਨਾ, ਉਹਦਾ ਬਹੁਤ ਇੱਕ ਸਟਰਕਚਰ ਜ਼ਬਰਦਸਤ ਬਣਿਆ ਹੁੰਦਾ ਹੈ ਪੂਰੇ ਦਾ ਪੂਰਾ। ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਸਕੂਲ ਜਿਹੜਾ ਹੈ ਉਹ 365 ਦਿਨਾਂ ਦੇ ਵਿੱਚੋਂ ਦੇਖ ਲਓ ਤੁਸੀਂ, ਉਹਦੇ ਚੋਂ ਮੈਨੂੰ ਲੱਗਦੀ ਹੈ ਵੀ 100 ਤੋਂ ਉੱਪਰ ਛੁੱਟੀਆਂ ਤਾਂ ਵੈਸੇ ਹੀ ਹੁੰਦੀਆਂ ਉਹਦੇ 'ਚ। ਸੋ ਜਿਹੜਾ ਉਹ ਪਹਿਲਾਂ ਹੀ ਬਹੁਤ ਘੱਟ ਦਿਨ ਲੱਗਦਾ ਸਕੂਲ, ਉਹ ਓਨੇ ਕੁ ਸਿਲੇਬਸ, ਓਨੇ ਕੁ ਦੇ ਵਿੱਚ ਵੀ ਉਹਨਾਂ ਨੂੰ ਸਿਲੇਬਸ ਬੜਾ ਤਰੀਕੇ ਨਾਲ ਵੰਡਿਆ ਹੁੰਦਾ। ਤੁਹਾਡਾ ਬੱਚਾ ਜਦੋਂ ਕਿਸੇ ਦਿਨ ਸਕੂਲ ਨਹੀਂ ਜਾਂਦਾ ਤਾਂ ਉਸ ਦਿਨ ਜੋ ਉਸ ਸਕੂਲ ਦੇ ਵਿੱਚ ਉਸ ਦਿਨ ਪੜ੍ਹਾਇਆ ਗਿਆ ਨਾ, ਉਹ ਤੁਹਾਡਾ ਬੱਚਾ ਮਿਸ ਕਰ ਗਿਆ।
ਉਹ ਬੱਚਾ ਦੁਬਾਰਾ ਕਦੇ ਨਹੀਂ ਸਿੱਖ ਸਕਦਾ, ਕਿਉਂਕਿ ਸਕੂਲ ਦੇ ਵਿੱਚ ਹਮੇਸ਼ਾ ਕੰਮ ਕਰਾਉਣ ਦਾ ਜਿਹੜਾ ਟਾਈਮ ਟੇਬਲ ਅਲੱਗ ਹੁੰਦਾ, ਸਿਸਟਮ ਅਲੱਗ ਹੁੰਦਾ, ਉਹ ਉਸ ਤਰ੍ਹਾਂ ਚੱਲਦਾ। ਰਿਵੀਜ਼ਨ ਦੇ ਵਿੱਚ ਕਦੇ ਵੀ ਓਨਾ ਡੀਪਲੀ ਨਹੀਂ ਕਰਵਾਇਆ ਜਾਂਦਾ ਜਦੋਂ ਉਹਦੀ ਚੈਪਟਰ ਦੀ ਸ਼ੁਰੂਆਤ ਦੇ ਵਿੱਚ ਕਰਵਾਇਆ ਜਾਂਦਾ। ਸੋ ਇਹ ਛੋਟੀਆਂ ਛੋਟੀਆਂ ਬਹੁਤ ਬਾਰੀਕੀ ਦੀਆਂ ਗੱਲਾਂ ਹੁੰਦੀਆਂ। ਅੱਛਾ, ਹੋ ਸਕਦਾ ਹੈ ਕਿ ਜਿਸ ਦਿਨ ਤੁਹਾਡਾ ਬੱਚਾ ਨਹੀਂ ਗਿਆ, ਉਸ ਦਿਨ ਸਕੂਲ ਦੇ ਵਿੱਚ ਇੰਨਾ ਕੁ ਇੰਪੋਰਟੈਂਟ ਲੈਕਚਰ ਸੀ ਕਿ ਉਸ ਦਿਨ ਕੋਈ ਕਰੀਅਰ ਗਾਈਡੈਂਸ ਦਾ ਗੱਲ ਹੋ ਸਕਦੀ ਹੈ ਜਾਂ ਕੁਝ ਵੀ। ਕਹਿਣ ਦਾ ਭਾਵ ਇਹ ਹੈ ਕਿ ਸਕੂਲ ਦਾ ਇੱਕ ਦਿਨ ਮਿਸ ਕਰਨਾ ਵੀ ਤੁਹਾਡੇ ਬੱਚੇ ਨੂੰ ਮਹਿੰਗਾ ਪੈ ਸਕਦਾ, ਜਿਹੜਾ ਕਿ ਤੁਹਾਨੂੰ ਦਿਸਦਾ ਨਹੀਂ ਹੈ, ਕਿਸੇ ਨੂੰ ਨਹੀਂ ਦਿਸਦਾ ਹੈ। ਸੋ ਕੋਸ਼ਿਸ਼ ਇਹੀ ਕਰਨੀ ਹੈ ਕਿ ਸਕੂਲ ਭੇਜਣ ਦਾ ਮਤਲਬ ਇਹ ਨਹੀਂ ਹੈ ਕਿ ਇੰਨਾ ਸਿਲੇਬਸ ਕਰ ਲਿਆ ਜੀ, ਇਹ ਕਰ ਲਿਆ ਜੀ। ਇੱਕ ਕੰਟੀਨਿਊਟੀ ਬਣਾ ਕੇ ਰੱਖਣ ਦੀ ਲੋੜ ਹੁੰਦੀ ਹੈ, ਨਿਰੰਤਰਤਾ ਦੀ ਲੋੜ ਹੁੰਦੀ ਹੈ, ਜਿਹਦੇ ਵਿੱਚ ਸਾਡੇ ਜਿਹੜੇ ਬੱਚੇ ਹੈ, ਉਹ ਅਗਰ ਉਹਨਾਂ ਦਾ ਇਹ ਹੋਊਗਾ ਕਿ ਸਾਰਾ ਸਾਲ ਸਕੂਲ ਜਾਣਾ ਹੈ, ਤਾਂ ਕਿਤੇ ਜਾ ਕੇ ਮਜਬੂਰੀ ਬਸ ਇੱਕ ਦੋ ਛੁੱਟੀ ਹੋਊਗੀ, ਚਲੋ ਉਹ ਅਲੱਗ ਗੱਲ ਹੈ। ਪਰ ਸਾਨੂੰ ਆਦਤ ਨਹੀਂ ਬਣਾਉਣੀ ਚਾਹੀਦੀ ਬੱਚੇ ਨੂੰ ਕਿ ਅੱਜ ਇਹ ਹੈ ਤਾਂ ਛੁੱਟੀ ਕਰ ਲੈ, ਅੱਜ ਇਹ ਹੈ ਤਾਂ ਛੁੱਟੀ ਕਰ ਲੈ, ਇੱਕ ਦਿਨ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਨਹੀਂ, ਇੱਕ ਇੱਕ ਦਿਨ ਕਰਕੇ ਪਹਿਲਾਂ ਹੀ ਸਕੂਲ ਬਹੁਤ ਘੱਟ ਦਿਨ ਲੱਗਦੇ ਆ, ਤੇ ਕੋਸ਼ਿਸ਼ ਕਰਨੀ ਹੈ ਕਿ ਬੱਚੇ ਦੀ ਕੋਈ ਵੀ ਛੁੱਟੀ ਜਿਹੜੀ ਹੈ ਉਹ ਨਾ ਕਰਵਾਈ ਜਾਵੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।